Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Nankana Sahib ਆ, ਗੁਰਦੁਆਰਾ ਸੱਚਾ ਸੌਦਾ ਸਾਹਿਬ ਆ, ਗੁਰਦੁਆਰਾ ਡੇਰਾ ਸਾਹਿਬ ਤੇ ਗੁਰਦੁਆਰਾ ਪੰਜਾ ਸਾਹਿਬ, ਇਹ ਜਿਹੜਾ ਜਥਾ ਜਾ ਰਿਹਾ ਵਾ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਵਾ। ਗੁਰੂ ਨਾਨਕ ਪਾਤਸ਼ਾਹ ਸੰਸਾਰ ਦੇ ਉੱਤੇ ਆਏ, ਜਿਨ੍ਹਾਂ ਨੇ ਸਮੁੱਚੇ ਸੰਸਾਰ ਨੂੰ ਆਪਸੀ ਪ੍ਰੇਮ, ਪਿਆਰ, ਮੁਹੱਬਤ ਅਤੇ ਇਤਫਾਕ ਦੇ ਨਾਲ ਰਹਿਣ ਦਾ ਉਪਦੇਸ਼ ਦਿੱਤਾ। ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਗੁਰੂ ਦੇ ਬੇਸ ਸਿਧਾਂਤ ਆ। ਗੁਰੂ ਸਾਹਿਬ ਕਿਉਂਕਿ ਸਮੁੱਚੇ ਸੰਸਾਰ ਦੇ ਵਿੱਚ ਘੁੰਮੇ ਆ, ਜਿੱਥੇ ਵੀ ਕਿਤੇ ਗਏ ਉਹਨਾਂ ਨੇ ਇਹੋ ਗੱਲ ਕੀਤੀ ਆ, ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਵੀ ਸਾਡੇ ਜੀਵਨ ਦੇ ਅਮਲ ਬੜੇ ਚੰਗੇ ਹੋਣੇ ਚਾਹੀਦੇ ਆ ਤੇ ਸਾਨੂੰ ਸਾਰਿਆਂ 'ਚ ਰੱਬ ਵੇਖ ਕੇ ਸਾਰਿਆਂ ਦੀ ਕਦਰ ਕਰਨੀ ਚਾਹੀਦੀ ਆ। ਤੇ ਜਿਹੜਾ ਅੱਜ ਜਥਾ ਜਾ ਰਿਹਾ, ਮੈਂ ਕਹਿੰਦਾ ਵੀ ਇਹਨਾਂ ਤੇ ਗੁਰੂ ਨਾਨਕ ਸਾਹਿਬ ਦੀ ਬਹੁਤ ਜ਼ਿਆਦਾ ਕਿਰਪਾ ਵਾ, ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਅਸਥਾਨ ਦੇ ਉੱਤੇ ਜਾ ਰਹੇ ਆ। ਇਸ ਗੱਲੋਂ ਅਸੀਂ ਆਪਣੀ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਹਾਂ ਅੱਜ ਜਿਹੜਾ ਸਾਡਾ ਜਥਾ ਪ੍ਰੋਟੋਕਾਲ ਦਾ ਜਥਾ ਵਾ, ਉਹਨੂੰ ਬਹੁਤ ਖੁੱਲ੍ਹ ਦਿਲੀ ਦੇ ਨਾਲ ਉੱਥੇ Nankana Sahib ਜਾਣ ਦੀ ਇਜਾਜ਼ਤ ਦਿੱਤੀ ਹੈਗੀ।
ਜਿੱਥੇ ਸਾਹਿਬ, Operation Sindoor ਤੋਂ ਬਾਅਦ ਪਹਿਲਾ ਜਥਾ ਜਾ ਰਿਹਾ, ਕੀ ਕਹਿਣਾ? ਪ੍ਰਧਾਨ ਮੰਤਰੀ ਪੂਰਾ ਵੀਜ਼ਾ ਲੈ ਸਾਰਿਆਂ ਨੂੰ ਵੀਜ਼ਾ ਦਿੱਤਾ ਗਿਆ, ਕੀ ਕਹਿਣਾ?
ਚੰਗੀ ਗੱਲ ਹੈ ਜੀ, ਉਹਨਾਂ ਨੇ ਜਿਹੜੀਆਂ ਸਿੱਖਾਂ ਦੀਆਂ ਭਾਵਨਾਵਾਂ ਸੀ, ਜੋ ਗੁਰੂ ਅੱਗੇ ਅਰਦਾਸ ਆ ਸਾਡੀ ਰੋਜ਼ ਹੀ ਹੁੰਦੀ ਆ ਵੀ ਜਿਨ੍ਹਾਂ ਗੁਰਦੁਆਰਿਆਂ ਗੁਰਧਾਮਾਂ ਤੋਂ ਪੰਥ ਨੂੰ ਵਿਛੋੜਿਆ ਗਿਆ, ਖੁੱਲੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਤੋ ਸਿੱਖਾਂ ਦੀਆਂ ਅਰਦਾਸਾਂ ਦੀ ਭਾਵਨਾ ਕਿਤੇ ਨਾ ਕਿਤੇ ਸਾਡੀ ਜਿਹੜੀ ਸਰਕਾਰ ਆ, ਮਾਨਯੋਗ ਸਾਡੇ ਪ੍ਰਧਾਨ ਮੰਤਰੀ ਜੀ, ਉਹਨਾਂ ਨੇ ਸਿੱਖਾਂ ਦੀਆਂ ਭਾਵਨਾ ਦੀ ਕਦਰ ਕਰਦਿਆਂ ਹੋਇਆਂ ਜਥੇ ਨੂੰ ਉੱਥੇ ਜਾਣ ਦੀ ਇਜਾਜ਼ਤ ਦਿੱਤੀ। ਔਰ ਮੈਂ ਤੇ ਇਹ ਸਮਝਦਾ ਵੀ ਅੱਗੇ ਤੋਂ ਵੀ ਇਹਨਾਂ ਨੂੰ ਸਿੱਖਾਂ ਦੀਆਂ ਭਾਵਨਾਵਾਂ ਦੀ ਇਦਾਂ ਹੀ ਕਦਰ ਕਰਦੇ ਆ, ਜਿਹੜੇ ਸਾਡੇ ਪ੍ਰੋਟੋਕਾਲ ਦੇ ਜਥੇ ਆ ਇਹ ਜਾਣੇ ਚਾਹੀਦੇ। ਬਾਕੀ ਮੈਂ ਕਿਉਂਕਿ ਹੁਣ ਇੱਥੇ ਬਿਲਕੁਲ ਜ਼ੀਰੋ ਲਾਈਨ ਦੇ ਨੇੜੇ ਖੜਾ, ਮੇਰੀ ਤੇ ਇਹ ਵੀ ਇੱਛਾ ਵਾ ਕਿ ਜਿਹੜੇ ਸਾਡੇ ਵਿਚਾਰੇ ਇੱਥੇ ਕੁਲੀ ਆ, ਉਹ ਕਈ ਮਹੀਨਿਆਂ ਤੋਂ ਬੇਰੁਜ਼ਗਾਰ, ਉਹਨਾਂ ਦੇ ਚੁੱਲ੍ਹੇ ਹੀ ਉਦੋਂ ਤਪਦੇ ਸੀ ਜਦੋਂ ਇੱਥੋਂ ਵਪਾਰ ਵਗੈਰਾ ਹੁੰਦਾ ਹੈ। ਤਾਂ ਆਪਣੇ ਲੋਕਾਂ ਦੇ ਰੁਜ਼ਗਾਰ ਨੂੰ ਦੇਖਦੇ ਹਾਂ, ਉਹਨਾਂ ਦੇ ਪਰਿਵਾਰਾਂ ਨੂੰ ਦੇਖਦੇ ਹਾਂ, ਜਿਹੜਾ ਵਪਾਰ ਆ ਇਹ ਤੇ ਵੀ ਸਰਕਾਰ ਨੂੰ ਸੋਚਣਾ ਚਾਹੀਦਾ, ਖੁੱਲਣਾ ਚਾਹੀਦਾ। ਬਾਕੀ ਵੇਖੋ ਅਮਨ ਸ਼ਾਂਤੀ ਹੱਲ ਆ ਤੇ ਅਮਨ ਸ਼ਾਂਤੀ ਰਹਿਣੀ ਵੀ ਚਾਹੀਦੀ ਆ। ਮੈਂ ਸਾਰਿਆਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
हम जा रहे हैं बाबा Guru Nanak Dev Ji का जो प्रकाश उत्सव मना रहे हैं Nankana Sahib में, और हम पहली दफा जा रहे हैं और इसके लिए हम अपने अपनी सरकार, शिरोमणि कमेटी और Pakistan गवर्नमेंट का भी बहुत बहुत धन्यवाद करते हैं। हमें अब आ, ये नरेंद्र मोदी जी ने Operation Sindoor के बाद ये पहली बार बहुत बड़ा कदम उठाया है, जिसके लिए कि सिख संगत को मौका दिया है कि हम उन हमारे जो कई सालों से हमारी दिल में तमन्ना थी कि हम अपने गुरुओं की धरती को जाएं और उधर अपने नमस्कार हों, हमें बहुत खुशी हो रही है।
ਪ੍ਰਾਈਮ ਮਿਨਿਸਟਰ ਨੇ Operation Sindoor के बाद पहली बार ये
और मैं यही उम्मीद करूंगा, उधर जाकर ये अरदास करूंगा बाबा नानक के पास कि जो पहले कभी महाराजा रणजीत सिंह के समय में एक पंजाब होता था, उसी समय ऐसा ही हो और लहंदा पंजाब और चढ़ता पंजाब एक हो, और ये सारी जो संगत है इधर की और उधर की हमेशा सबका धन्यवाद करते रहे। वाहिगुरु जी का खालसा, वाहिगुरु जी की फतेह।
श्री Guru Nanak Dev Ji की जन्म स्थान श्री Nankana Sahib जा रहा है जत्था। पहली बार Operation Sindoor के बाद ये जत्था खुला हुआ है। सरकार का बहुत बहुत धन्यवाद है। हम सरकार का ये धन्यवाद हमेशा याद रखेंगे और दर्शन करने का सरकार ने मौका दिया है, तो बहुत बहुत धन्यवाद।
मेरा नाम इंद्रजीत सिंह है।
इंद्रजीत, कहाँ से आप?
मैं दिल्ली से हूँ।
सर, ये जत्था कहाँ जा रहा है, कौन सा गुरुद्वारा?
ये जत्था Guru Nanak Dev Ji के जन्म स्थान श्री Nankana Sahib जा रहा है। तो भारत सरकार, गवर्नमेंट का बहुत बहुत धन्यवाद करते हैं हम, जिन्होंने हमें ये दर्शन करने के लिए हमारा वीज़ा लगवाया।
तो Operation Sindoor के बाद ये पहला जत्था,
बहुत बहुत। Operation Sindoor के बाद ये पहला जत्था है जो Pakistan जा रहा है। बहुत बहुत धन्यवाद है जी।
कैसा लगा? पहली बार जा रहे हैं, तो क्या अरदास करेंगे वहां?
हाँ जी, फर्स्ट टाइम जा रहे हैं। हम अरदास करेंगे जी, सब ठीक, सब बढ़िया ठीक ठाक रहे।
ਮੇਰਾ ਨਾਮ ਗੁਰਦਿੱਤ ਸਿੰਘ ਜੀ।
ਬਾਬੇ, ਕਿੱਥੇ ਜਾ ਰਹੇ ਗੁਰਪੁਰਬ ਮਨਾਉਣ ਵਾਸਤੇ?
ਅਸੀਂ ਜੀ Nankana Sahib ਜਾ ਰਹੇ ਹਾਂ, Pakistan.
ਜੀ, ਕਿੰਨਾ ਗੁਰਪੁਰਬ ਮਨਾਉਣ ਵਾਸਤੇ?
ਹਾਂਜੀ ਹਾਂਜੀ।
ਕਿੰਨਾ ਦਾ ਗੁਰਪੁਰਬ ਮਨਾਉਣ ਵਾਸਤੇ ਜਾ ਰਹੇ?
ਅਸੀਂ ਗੁਰੂ ਸਾਹਿਬ ਸ੍ਰੀ Guru Nanak Dev Ji ਦਾ।
ਬਾਬਾ ਜੀ, Operation Sindoor ਤੋਂ ਬਾਅਦ ਪਹਿਲੀ ਵਾਰ ਜੱਥਾ ਜਾ ਰਿਹਾ, ਪ੍ਰਾਈਮ ਮਿਨਿਸਟਰ ਨੇ ਦਿੱਤਾ, ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਫੇਰ ਦੁਬਾਰਾ ਸਾਡਾ ਜਿਹੜਾ ਆਪਸ ਵਿੱਚ ਦਾ ਮਿਲਾਪ ਹੈ ਤੇ ਉਹ ਬਰਕਰਾਰ ਰੱਖਿਆ। ਹਾਂਜੀ, ਅਸੀਂ ਵੀ ਪ੍ਰਧਾਨ ਮੰਤਰੀ ਦਾ ਧੰਨਵਾਦ ਕਰਦੇ ਹਾਂ।